ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨ ਦੇਈ ਬੰਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 134 ਤੇ ਸ਼ੋਭਨੀਕ ਮਾਝ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਜੇਠ ਦੇ ਮਹੀਨੇ ਦੀ ਸੰਗਰਾਂਦ ਤੇ ਉਪਦੇਸ਼ ਦੇ ਰਿਹਾ ਹੈ ਕਿ ਜਿਸ ਪਰਮੇਸ਼ਰ ਦੇ ਚਰਨਾਂ ਵਿੱਚ ਸਾਰੀ ਦੁਨੀਆ ਜੁੜਦੀ ਹੈ, ਝੁਕਦੀ ਹੈ, ਤੂੰ ਵੀ ਉਸ ਦੇ ਚਰਨਾਂ ਵਿੱਚ ਜੁੜ ਜਾ। ਉਸ ਪਰਮੇਸ਼ਰ ਦੇ ਸੱਜਣ ਦੇ ਪੱਲੇ ਲੱਗਿਆਂ, ਉਸ ਪਰਮੇਸ਼ਰ ਦੇ ਹੁਕਮ ਨੂੰ ਮੰਨਣ ਦੇ ਨਾਲ ਕੋਈ ਜਮ ਆਦਿਕ ਉਸ ਨੂੰ ਬੰਨ੍ਹ ਕੇ ਨਹੀਂ ਲਿਜਾ ਸਕਦਾ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਪਵੰਨ। ਦੁਨੀਆ ਜਿਹੜੇ ਹੀਰੇ, ਮੋਤੀ, ਲਾਲ, ਸੋਨਾ ਚਾਂਦੀ ਦੇ ਪਿੱਛੇ ਭੱਜੀ ਫਿਰਦੀ ਹੈ, ਉਸ ਨੂੰ ਤੇ ਚੋਰ ਚੁਰਾ ਲੈਂਦੇ ਹਨ, ਸੰਨ ਲਾ ਲੈਂਦੇ ਹਨ। ਪਰ ਪਰਮੇਸ਼ਰ ਦਾ ਨਾਮ ਇੱਕ ਇਹੋ ਜਿਹਾ ਬੇਸ਼ਕੀਮਤੀ ਹੀਰਾ ਮੋਤੀ ਹੈ ਜਿਸ ਨੂੰ ਕੋਈ ਚੁਰਾ ਨਹੀਂ ਸਕਦਾ। ਪਰਮੇਸ਼ਰ ਦੇ ਜੋ ਵੀ ਰੰਗ, ਤਮਾਸ਼ੇ, ਕੌਤਕ, ਕਰਾਮਾਤਾਂ ਜੇ ਕਿਸੇ ਦੇ ਮਨ ਨੂੰ ਚੰਗੀਆਂ ਲੱਗਦੀਆਂ ਹਨ, ਤੇ ਫਿਰ ਗੁਰੂ ਦੇ ਪੱਲੇ ਲੱਗਿਆਂ ਉਹ ਸਾਰੀਆਂ ਕਰਾਮਾਤਾਂ ਵਾਪਰ ਜਾਂਦੀਆਂ ਹਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਜੋ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ ਕਿ ਉਸ ਦੇ ਹੁਕਮ ਨੂੰ ਸਾਰੇ ਮੰਨਣ, ਉਸ ਦੀ ਕੁਦਰਤ ਕਾਇਨਾਤ ਨੂੰ ਸੰਤੁਲਨ ਬਣਾ ਕੇ ਰੱਖਣ। ਮਹਾਰਾਜ ਕਹਿੰਦੇ ਫਿਰ ਜਿਹੜੇ ਜਿਹੜੇ ਆਦਮੀ ਉਸ ਨੂੰ ਫੋਲੋ ਕਰਨਗੇ, ਹੁਕਮ ਮੰਨਣਗੇ, ਪਰਮੇਸ਼ਰ ਉਹਨਾਂ ਨੂੰ ਆਪਣੇ ਬਣਾ ਲੈਣਗੇ ਤੇ ਸਾਰੀ ਦੁਨੀਆ ਉਹਨਾਂ ਦੀ ਸ਼ੋਭਾ ਕਰੇਗੀ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣੰਨ। ਮਹਾਰਾਜ ਹੁਕਮ ਕਰਦੇ ਹਨ ਕਿ ਜੇ ਪਰਮੇਸ਼ਰ ਦੇ ਹੁਕਮ ਨੂੰ ਮੰਨਣ ਤੋਂ ਬਗੈਰ ਕੁਝ ਪ੍ਰਾਪਤ ਹੁੰਦਾ ਤੇ ਲੋਕਾਂ ਨੇ ਕਰ ਲੈਣਾ ਸੀ, ਤੇ ਪਰਮੇਸ਼ਰ ਦੇ ਹੁਕਮ ਨੂੰ ਅਨਫੋਲੋ ਕਰਨ ਦੇ ਨਾਲ ਸਾਰੇ ਦੁੱਖ ਲੱਗ ਰਹੇ ਹਨ, ਸਾਰੇ ਜੀਵ ਹਾਏ ਹਾਏ ਕਰ ਰਹੇ ਹਨ। ਪਰ ਧੰਨ ਗੁਰੂ ਨਾਨਕ ਦੇਵ ਜੀ ਦੇ ਸੰਗ ਲੱਗ ਜਾਓ, ਗੁਰੂ ਨਾਨਕ ਦੇਵ ਜੀ ਦਾ ਸਾਥ ਜਿਨ੍ਹਾਂ ਨੂੰ ਪ੍ਰਾਪਤ ਹੋ ਗਿਆ, ਉਹ ਫਿਰ ਆਪਣੇ ਜੀਵਨ ਵਿੱਚ ਪਰਮੇਸ਼ਰ ਦੇ ਨਾਮ ਦੇ ਰੰਗ ਮਾਣ ਸਕਦੇ ਹਨ। ਹਰ ਜੇਠ ਜੁੜੰਦਾ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨ।
ਜੇਠ ਦਾ ਮਹੀਨਾ ਉਹਨਾਂ ਵਾਸਤੇ ਰੰਗੀਨਮਈ ਹੈ, ਸੁਖਮਈ ਹੈ, ਜਿਨ੍ਹਾਂ ਦੇ ਮੱਥੇ ਦੇ ਉੱਤੇ ਭਾਗ ਜਾਗ ਪਏ, ਗੁਰੂ ਦੇ ਹੁਕਮ ਨੂੰ ਮੰਨਣ ਲੱਗ ਪਏ। ਆਓ ਇਸ ਹੁਕਮ ਨੂੰ ਆਪਣੇ ਜੀਵਨ ਵਿੱਚ ਪਰਖ ਕੇ ਵੇਖੀਏ ਕਿ ਅਸੀਂ ਗੁਰੂ ਦੇ ਹੁਕਮ ਨੂੰ, ਗੁਰ ਸ਼ਬਦ ਨੂੰ ਕਿੰਨਾ ਕੁ ਮੰਨਦੇ ਹਾਂ। ਬਿਨ ਵਜ੍ਹਾ ਆਪਾਂ ਕਣਕ ਦੇ ਦਾਣੇ ਆਪਣੇ ਭਾਂਡਿਆਂ 'ਚ ਪਾ ਲਏ, ਬੋਰੀਆਂ 'ਚ ਪਾ ਕੇ ਵੇਚ ਲਏ ਤੇ ਉਸ ਦੇ ਜੋ ਰਹਿੰਦ ਖੂੰਹਦ ਨੂੰ ਅੱਗ ਲਾ ਦਿੱਤੀ, ਉਸ ਦਾ ਨਤੀਜਾ ਕੀ ਨਿਕਲ ਰਿਹਾ ਹੈ? ਕੁਝ ਦਿਨਾਂ ਵਿੱਚ ਬਹੁਤ ਦੁਖਾਂਤ ਵਾਪਰਿਆ ਹੈ, ਅਸਮਾਨ ਲਾਲ ਕਰ ਦਿੱਤਾ, ਧਰਤੀ ਕਾਲੀ ਕਰ ਦਿੱਤੀ। ਇਸ ਦੇ ਨਾਲ ਕੁਦਰਤ ਦੇ ਸੰਤੁਲਨ ਨੂੰ ਕਿੰਨੀ ਸੱਟ ਵੱਜੀ। ਜੀਵ ਜੰਤੂ ਵੱਡੇ ਤੋਂ ਲੈ ਕੇ ਛੋਟੇ ਮਾਈਕਰੋ ਆਰਗੇਨਿਜ਼ਮ ਤੱਕ ਜੋ ਜ਼ਰੂਰਤ ਹਨ ਮਿੱਟੀ ਨੂੰ ਜੀਵੰਤ ਰੱਖਣ ਵਾਸਤੇ, ਉਹ ਮਾਰ ਦਿੱਤੇ, ਰੁੱਖ ਸਾੜ ਦਿੱਤੇ। ਹਵਾ ਪਵਨ ਗੁਰੂ ਨੂੰ ਕਿੱਥੇ ਰੱਖਿਆ, ਪਾਣੀ ਪਿਤਾ ਨੂੰ ਕੀ ਸਮਝਿਆ, ਧਰਤੀ ਮਾਤਾ ਦੀ ਉਪਜਾਊ ਸ਼ਕਤੀ ਨੂੰ ਕਿਉਂ ਅੱਖੋਂ ਪਰੋਖੇ ਕੀਤਾ? ਇਹਦੇ ਕਿੰਨੇ ਨੁਕਸਾਨ ਤੁਸੀਂ ਵੇਖੋਗੇ। ਇਹਨਾਂ ਦੇ ਨਾਲ ਨਾਲ ਜੋ ਗੁਰੂ ਸਾਹਿਬ ਨੇ ਨਵਾਂ ਇੱਕ ਵਿਸ਼ਾ ਦਿੱਤਾ ਹੈ ਕਿ ਜ਼ਮੀਨ ਦਾ pH level ਨੂੰ ਸਟੇਬਲ ਕਰਨਾ, 7 ਤੇ ਲੈ ਕੇ ਆਉਣਾ, 7 ਦੀ ਖੇਤੀ ਕਰਨੀ ਹੈ। ਅਸੀਂ 7 ਨੂੰ ਕਿੰਨਾ ਗਵਾ ਰਹੇ ਹਾਂ, ਇਹਦੇ ਨਤੀਜੇ ਮਾੜੇ ਕਿੰਨੇ ਨਿਕਲਣਗੇ। ਜੋ ਸਾਡੀ ਧਰਤੀ ਹੈ, ਇਹ ਹੁਣ ਇਹ ਤਪਸ਼ ਦੇਵੇਗੀ, ਕਿਉਂਕਿ 7 ਤੋਂ ਉੱਪਰ ਤੇ ਥੱਲੇ ਜਾਣ ਦੇ ਨਾਲ ਧਰਤੀ ਵਿੱਚੋਂ ਹਾਈਡਰੋਜਨ ਜੋ ਹੈ, ਜਿਸ ਨੂੰ ਪੋਟੈਂਸ਼ੀਅਲ ਆਫ ਹਾਈਡਰੋਜਨ ਕਹਿੰਦੇ ਹਾਂ, ਉਹ ਹੁਣ ਸੜਨ ਲੱਗ ਪਵੇਗਾ, ਸਾਡਾ ਤਾਪਮਾਨ ਵੱਧ ਜਾਵੇਗਾ। ਤਾਪਮਾਨ ਵੱਧ ਜਾਣ ਦੇ ਕਿੰਨੇ ਗਲੋਬਲ ਵਾਰਮਿੰਗ ਦੇ ਬੈਡ ਇਫੈਕਟ ਹਨ, ਬਸ ਉਹ ਦੇਖਿਓ ਆਪਾਂ ਕਿੰਨੇ ਹੁਣ ਭੋਗਣੇ ਹਨ। ਆਓ ਅਗਾਂਹ ਤੋਂ ਹੀ ਸੋਚੀਏ ਕਿ ਅਸੀਂ ਗੁਰੂ ਦੇ ਹੁਕਮ ਨੂੰ ਮੰਨ ਕੇ ਗੁਰੂ ਤੋਂ ਸੁੱਖ ਹਾਸਲ ਕਰੀਏ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।